ਤੁਸੀਂ ਕਹਿੰਦੇ ਹੋ ਮੋਡੀਫਿਕੇਸ਼ਨ ਸਾਡੀ ਪਾਵਰ ਵੱਧਦੀ ਆ, ਤੁਹਾਡੇ ਕੋਲ ਕੋਈ ਮਸ਼ੀਨ ਹੈਗੀ ਟੈਸਟ ਕਰਦੀ? ਮੈਂ ਮੋਡੀਫਿਕੇਸ਼ਨ ਵਾਲਿਆਂ ਨੂੰ ਪੁੱਛਣਾ ਚਾਹੁੰਦਾ। ਜਿਹੜਾ ਤੁਸੀਂ ਇੰਜਣ ਤਿਆਰ ਕਰਦੇ ਹੋ ਮੋਡੀਫਾਈ ਕਰਕੇ, ਤੁਸੀਂ ਉਹਨੂੰ ਜਦੋਂ ਟੈਸਟ ਲੈਬ 'ਚ ਜਾਊਗਾ, ਉਹਦੀ ਪਾਸ ਕਰਾ ਦੇਂਗੇ ਉਹਨੂੰ?
ਠੀਕ ਹੈ।
ਉਹਨੂੰ ਪਾਸ ਕਰਾਓ, ਕਿੰਨੀਆਂ ਗੰਦੀਆਂ ਗੈਸਾਂ ਕੱਢਦਾ। ਦਿੱਲੀ ਦੇ ਵਿੱਚ ਹਾਲ ਕੀ ਆ? ਦਿੱਲੀ ਦੇ ਵਿੱਚ ਕਾਹਤੇ ਬੁਰਾ ਹਾਲ ਆ? ਉੱਥੇ ਗੱਡੀ ਜ਼ਿਆਦਾ ਹੋਣ ਕਰਕੇ ਜਿਹੜਾ ਇਹ ਪੋਲਿਊਸ਼ਨ ਆ, ਜਿਹੜਾ ਆਪਾਂ ਤੂੜੀ ਨੂੰ ਜਾਂ ਹੋਰ ਪਾਸੇ ਨੂੰ ਅੱਗ ਲਾਉਂਦੇ ਆ, ਇਹ ਧੂੰਆਂ ਉੱਡ ਜਾਂਦਾ। ਜਿਹੜਾ ਡੀਜ਼ਲ ਨੂੰ ਅੱਗ ਲੱਗਦੀ ਹੈ, ਇਹਦੇ ਨਾਲ ਜਿਹੜਾ ਉਹ ਪੋਲਿਊਸ਼ਨ ਪੈਦਾ ਹੁੰਦਾ, ਇਹਦੇ ਕਣ ਮੋਟੇ ਹੁੰਦੇ ਨੇ। ਇਹ ਬੰਦੇ ਅੰਦਰ ਜਾਂਦੇ ਨੇ, ਬੰਦੇ ਦੇ ਫੇਫੜੇ ਤੱਕ ਜਾਮ ਕਰ ਦਿੰਦੇ ਨੇ। ਇੱਕ ਕਮਰੇ tractor ਨੂੰ ਖੜਾ ਲਓ ਸੈਂਪਲ ਨੂੰ ਲਿਆ ਕੇ, ਉਹਨੂੰ ਤੁਸੀਂ 1500 ਆਰਪੀਐਮ ਤੇ ਸਟਾਰਟ ਕਰਕੇ ਛੱਡ ਦਿਓ ਬੰਦ ਕਮਰੇ 'ਚ, ਸਟੋਰ 'ਚ, ਅੱਧਾ ਘੰਟਾ, ਠੀਕ ਹੈ, ਸੈਂਪਲ ਨੂੰ। ਉਸ ਤੋਂ ਬਾਅਦ ਤੁਸੀਂ ਮੋਡੀਫਾਈ ਕਰਕੇ ਖੜਾ ਕੇ ਅੰਦਰ ਵੜ ਕੇ ਦਿਖਾ ਲੈਣ ਮੈਨੂੰ ਇਹ, ਜਿੰਨੇ ਵੀ ਮੋਡੀਫਿਕੇਸ਼ਨ ਵਾਲੇ ਨੇ, 15-20 ਜਿੰਨੇ ਵੀ ਇਹ ਕਰਦੇ ਨੇ ਮੋਡੀਫਿਕੇਸ਼ਨ ਵਾਲੇ, ਉਹ 'ਚ ਵੜ ਕੇ ਦਿਖਾ ਲੈਣ ਮੈਨੂੰ ਕਮਰੇ 'ਚ।
ਠੀਕ ਹੈ।
ਜੇ ਸਾਹ ਵੀ ਲੈ ਲੈਣ ਉੱਥੇ।
ਠੀਕ ਹੈ।
ਐਨੀ ਖਤਰਨਾਕ ਹੋ ਜਾਂਦੀ ਹੈ ਇਹ।
ਤੁਸੀਂ
ਇਹ ਨੋਮੀਨੇਸ਼ਨ ਬਣਾਏ ਹੋਏ ਨੇ ਗਵਰਨਮੈਂਟ ਨੇ ਵੀ ਇਹ ਤੇਲ 80% ਜਲੇ। ਠੀਕ ਹੈ ਜੀ, ਉਹ ਗੱਲ ਹੁੰਦੀ ਆ, ਹੋਰ ਕੁਝ ਨਹੀਂ।
ਤੁਸੀਂ ਇੱਕ ਜਿਹੜਾ ਤੁਸੀਂ ਕਹਿੰਦੇ ਤੁਸੀਂ ਉੱਥੇ tractor ਟੈਸਟ ਕਰਾਉਣ ਜਾਂਦੇ ਰਹੇ ਆ।
ਹਾਂਜੀ।
tractor ਜਦੋਂ ਟੈਸਟ ਕਰਾਉਣ ਜਾਂਦੇ, ਤੁਸੀਂ ਕਹਿੰਦੇ ਉੱਥੇ ਜਾਂਦੇ ਰਹੇ ਆ ਤੁਸੀਂ।
ਜਿਹੜਾ ਐਮਪੀ ਬੁੱਧਨੀ ਆ, ਉੱਥੇ ਟੈਸਟ ਪਾਸ ਕਰਾ ਦੇਣ ਇਹ, ਸਾਨੂੰ ਕੋਈ ਅਲਰਜੀ ਨਹੀਂ ਹੈਗੀ।
ਹਾਂਜੀ,
ਜਿੰਨੇ ਵੀ ਇਹ ਟੈਸਟ ਸਾਰੇ ਮੋਡੀਫਾਈ ਕਰਦੇ ਨੇ, ਇਹ ਉੱਥੇ ਲੈ ਜਾਣ। ਉੱਥੇ ਇਹ ਸਰਟੀਫਿਕੇਟ ਲਿਆ ਕੇ ਸਾਨੂੰ ਦੇ ਦੇਣ ਵੀ ਹਾਂ ਭਾਈ, ਅਸੀਂ ਇਹਦੇ ਨਾਲ ਕੋਈ ਪੋਲਿਊਸ਼ਨ ਨਹੀਂ ਵੱਧਦਾ ਹੈਗਾ।
ਲਓ ਵੀ ਸੁਣੋ, ਅੱਜ ਆਪਾਂ ਖੜੇ ਹਾਂ ਇੱਕ ਦੇਸੀ ਇੰਜੀਨੀਅਰ ਕੋਲੇ, ਬਾਈ ਨਗਿੰਦਰ ਸਿੰਘ। ਬਾਈ ਨਗਿੰਦਰ ਸਿੰਘ ਦੀਆਂ ਪਹਿਲਾਂ ਵੀ ਆਪਾਂ ਵੀਡੀਓ ਪਾਈਆਂ। ਬਾਈ ਨੇ ਇੱਕ tractor ਤਿਆਰ ਕੀਤਾ ਸੀ 40 ਗੇਅਰਾਂ ਵਾਲਾ। tractor ਹੁਣ ਵੀ ਖੜੇ ਆ, ਇਹਨਾਂ ਬਾਰੇ ਵੀ ਗੱਲ ਕਰਾਂਗੇ। ਬਾਈ ਨਾਲ ਪਹਿਲਾਂ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ
ਤੁਹਾਡਾ ਤਾਂ ਪਹਿਲਾਂ ਜੀ ਆਇਆਂ ਤੇ ਤੁਹਾਡੇ ਜੋ ਚੈਨਲ ਤੇ ਦਰਸ਼ਕਾਂ ਦਾ ਉਹਨਾਂ ਦਾ ਧੰਨਵਾਦ ਜੀ।
ਧੰਨਵਾਦ ਜੀ। ਤੇ ਬਾਈ ਅੱਜ ਨਾ ਇੱਕ ਬਹੁਤ ਹੀ ਖਾਸ ਮੁੱਦੇ ਤੇ ਗੱਲਬਾਤ ਕਰਨੀ ਚਾਹੁੰਦਾ। ਬਾਈ ਨੇ ਕਈ ਦਿਨਾਂ ਦਾ ਮੈਨੂੰ ਫੋਨ ਲਾਇਆ ਸੀ, ਆਂਦਾ ਯਾਰ, ਆਂਦਾ ਵੀ ਜ਼ਰੂਰ ਆ ਸਕਦੀ ਹੈ, ਆਪਾਂ ਗੱਲਬਾਤ ਕਰਨੀ ਹੈ। ਤੇ ਇੱਧਰ ਦੇਖੋ ਸਮਾਨ ਵਗੈਰਾ ਵੀ ਰੱਖੀ ਬੈਠਾ ਬਾਈ, ਤੇ ਇਹਦੇ ਬਾਰੇ ਗੱਲਬਾਤ। ਬਾਈ ਕਿਹੜੇ ਮੁੱਦੇ ਤੇ ਅੱਜ ਗੱਲਬਾਤ ਕਰਨੀ ਅੱਛਾ ਜੀ।
ਆਪਾਂ ਮੋਡੀਫਿਕੇਸ਼ਨ ਦੀ ਗੱਲ ਕਰਨੀ ਹੈ ਜੀ। ਵੀ ਆਪਾਂ ਆਪਣੀ ਕੁਦਰਤ ਨਾਲ ਛੇੜਛਾੜ ਨਹੀਂ ਕਰ ਰਹੇ ਹਾਂ।
ਮੋਡੀਫਿਕੇਸ਼ਨ ਤੇ ਜਿਵੇਂ ਪਹਿਲਾਂ ਗੱਲ ਸ਼ੁਰੂ ਕਰਦਾ ਯਾਰ, ਵੀ ਲੋਕ ਕਹਿੰਦੇ ਸਾਨੂੰ ਫਾਇਦਾ ਬਹੁਤ ਹੁੰਦਾ ਮੋਡੀਫਿਕੇਸ਼ਨ ਨਾਲ।
ਨਹੀਂ ਵੀਰ ਜੀ, ਫਾਇਦਾ ਕੋਈ, ਨੁਕਸਾਨ ਹੁੰਦਾ ਆਪਣੇ ਨਾਲ।
ਅੱਛਾ।
ਜਿਹੜਾ ਡੀਜ਼ਲ ਆ, ਉਹਦਾ ਫੂਕਣ ਦਾ ਇੱਕ ਲੈਵਲ ਆ, ਇੱਕ ਇਹਦੀ ਕਪੈਸਿਟੀ ਹੈ, ਨੋਮੀਨੇਸ਼ਨ ਹੁੰਦਾ, ਗਵਰਨਮੈਂਟ ਨੇ ਰੂਲ ਬਣਾਏ ਹੋਏ ਨੇ। ਜਿਹੜੇ ਹੁਣ ਮੰਨ ਲਓ ਬਾਹਰਲੇ tractor ਲਾ ਲਓ ਤੁਸੀਂ, ਅਮਰੀਕਨ tractor ਕਹਿੰਦੇ, ਜੌਨ ਡੀਅਰ ਤੇ ਹਾਲੈਂਡ ਨੂੰ ਕਹਿੰਦੇ ਜ਼ਿਆਦਾ ਮੋਡੀਫਿਕੇਸ਼ਨ ਹੁੰਦੀ ਆ, ਕਿਉਂਕਿ ਉਹਨਾਂ ਨੇ ਇੱਕ ਮਿੰਟ ਇੰਨੇ ਹਜ਼ਾਰਾਂ ਕਰੋੜਾਂ ਰੁਪਏ ਖਰਚਿਆ ਹੋਇਆ। ਉਹਨਾਂ ਨੇ ਕਾਹਤੋਂ ਨਹੀਂ ਇਹਨੂੰ, ਉਹ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ ਉਹ।
ਹਾਂ,
ਉਹ ਜ਼ਿਆਦਾ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਅਸੀਂ ਆ ਪੰਜਾਬੀ ਜ਼ਿਆਦਾ ਪੜ੍ਹੇ ਲਿਖੇ ਹੋ ਗਏ।
ਹਾਂ।
ਅਸੀਂ ਲੜਨ ਪਿੱਛੇ, ਇੱਕ ਛੋਟਾ ਜਿਹਾ ਪੰਜਾਬ ਆ, ਸਿਰਫ ਕਿੰਨੇ ਕਿਲੋਮੀਟਰ ਆ, 250 ਕਿਲੋਮੀਟਰ ਇੱਧਰ, 250 ਕਿਲੋਮੀਟਰ ਇੱਧਰ ਆ ਏਰੀਆ ਸਾਡਾ, ਇੱਕ ਮੁੱਠੀ ਜਿੰਨਾ ਪੰਜਾਬ ਆ।
ਹਾਂਜੀ।
ਅਸੀਂ ਮਾੜੀ ਮਾੜੀਆਂ ਗੱਲਾਂ ਪਿੱਛੇ ਲੜੀ ਜਾਂਦੇ ਹਾਂ।
ਹਾਂਜੀ।
ਜੋ ਕਿ ਮੋਡੀਫਿਕੇਸ਼ਨ ਆ, ਤੁਸੀਂ ਕਹਿੰਦੇ ਵੀ ਮੋਡੀਫਿਕੇਸ਼ਨ ਸਾਡੀ ਪਾਵਰ ਵੱਧਦੀ ਆ, ਤੁਹਾਡੇ ਕੋਲ ਕੋਈ ਮਸ਼ੀਨ ਹੈਗੀ ਟੈਸਟ ਕਰਦੀ? ਮੈਂ ਮੋਡੀਫਿਕੇਸ਼ਨ ਵਾਲਿਆਂ ਨੂੰ ਪੁੱਛਣਾ ਚਾਹੁੰਦਾ। ਜਿਹੜਾ ਤੁਸੀਂ ਇੰਜਣ ਤਿਆਰ ਕਰਦੇ ਹੋ ਮੋਡੀਫਾਈ ਕਰਕੇ, ਤੁਸੀਂ ਉਹਨੂੰ ਜਦੋਂ ਟੈਸਟ ਲੈਬ 'ਚ ਜਾਊਗਾ, ਉਹਦੀ ਪਾਸ ਕਰਾ ਦੇਂਗੇ ਉਹਨੂੰ?
ਠੀਕ ਹੈ।
ਉਹਨੂੰ ਪਾਸ ਕਰਾਓ, ਕਿੰਨੀਆਂ ਗੰਦੀਆਂ ਗੈਸਾਂ ਕੱਢਦਾ। ਦਿੱਲੀ ਦੇ ਵਿੱਚ ਹਾਲ ਕੀ ਆ? ਦਿੱਲੀ ਦੇ ਵਿੱਚ ਕਾਹਤੇ ਬੁਰਾ ਹਾਲ ਆ? ਉੱਥੇ ਗੱਡੀ ਜ਼ਿਆਦਾ ਹੋਣ ਕਰਕੇ ਜਿਹੜਾ ਇਹ ਪੋਲਿਊਸ਼ਨ ਆ, ਜਿਹੜਾ ਆਪਾਂ ਤੂੜੀ ਨੂੰ ਜਾਂ ਹੋਰ ਪਾਸੇ ਨੂੰ ਅੱਗ ਲਾਉਂਦੇ ਆ, ਇਹ ਧੂੰਆਂ ਉੱਡ ਜਾਂਦਾ। ਜਿਹੜਾ ਡੀਜ਼ਲ ਨੂੰ ਅੱਗ ਲੱਗਦੀ ਹੈ, ਇਹਦੇ ਨਾਲ ਜਿਹੜਾ ਉਹ ਪੋਲਿਊਸ਼ਨ ਪੈਦਾ ਹੁੰਦਾ, ਇਹਦੇ ਕਣ ਮੋਟੇ ਹੁੰਦੇ ਨੇ।
ਇਹ ਬੰਦੇ ਅੰਦਰ ਜਾਂਦੇ ਨੇ, ਬੰਦੇ ਦੇ ਫੇਫੜੇ ਤੱਕ ਜਾਮ ਕਰ ਦਿੰਦੇ ਨੇ।
ਠੀਕ ਹੈ।
ਇਹ ਇੰਨੇ ਜ਼ਿਆਦਾ ਇਹ ਸਿਗਰਟ ਨੂੰ ਵੀ ਜ਼ਿਆਦਾ ਖਤਰਨਾਕ ਨੇ।
ਅੱਛਾ ਜੀ।
ਇਹ ਤੁਸੀਂ ਜਦੋਂ ਆਪਾਂ ਉਹਦੇ ਵਿੱਚ ਪਿਸਟਨ 'ਚ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ, ਦੇਖੋ।
ਹਾਂਜੀ।
ਮੇਰੇ ਕੋਲ ਥਿਊਰੀ ਕੱਢੀ ਪਈ ਸਾਰੀ।
ਹਾਂਜੀ।
ਜਿਵੇਂ ਆਹ ਹੈੱਡ ਆ, ਇਹਦੇ ਵਿੱਚ ਆਹ ਬਾਲ ਆ, ਇਹ ਸਾਹ ਲੈਂਦਾ ਇੱਥੋਂ ਪਿਸਟਨ, ਇੱਥੋਂ ਧੂੰਆਂ ਕੱਢਦਾ।
ਹਾਂਜੀ। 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 ਹਾਂ।
ਇਹ ਪਤਾ ਕੀ ਕਰਦੇ ਨੇ?
ਹੂੰ।
ਇਹ ਇੰਨਾ ਬਾਲ ਖੁੱਲਦਾ, ਬੰਦ ਹੋ ਜਾਂਦਾ, ਇਹ ਸਾਹ ਲੈਣੀ।
ਹੂੰ। ਹੂੰ।
ਇਹ ਇਹਨੂੰ ਪਹਿਲਾਂ ਬੰਦ ਕਰ ਦਿੰਦੇ ਨੇ।
ਅੱਛਾ ਜੀ।
ਆਹ ਪਿਸਟਨ ਨੇ ਇੱਥੇ ਆ ਕੇ ਇਹਨਾਂ ਨਾਲ ਅਟੈਚ ਹੋਣਾ ਹੁੰਦਾ ਐਂ ਕਰਕੇ।
ਹਾਂ।
ਇਹਦੇ ਵਿੱਚ ਹਵਾ ਇਕੱਠੀ ਹੋਣੀ ਹੁੰਦੀ ਹੈ।
ਹਾਂ।
ਠੀਕ ਹੈ, ਜਦੋਂ ਇਹ ਐ ਵਾਪਸ ਇਹਨਾਂ ਆ ਕੇ ਟਕਰਾਉਂਦਾ, ਜਦੋਂ ਇਹ ਖੁੱਲ੍ਹਾ ਹੁੰਦਾ, ਇਹ ਇੱਥੇ ਆ ਕੇ ਬੰਦ ਹੋਣਾ ਚਾਹੀਦਾ।
ਹਾਂ। ਹਾਂ।
ਇਹਨੂੰ ਥੋੜ੍ਹਾ ਜਿਹਾ ਪਿੱਛੇ ਬੰਦ ਕਰ ਦਿੰਦੇ ਨੇ।
ਅੱਛਾ ਜੀ।
ਉਹਦੇ ਕਰਕੇ ਇੱਧਰ ਆਕਸੀਜਨ ਜ਼ਿਆਦਾ ਜਮ੍ਹਾਂ ਹੋ ਜਾਂਦੀ ਹੈ।
ਹੂੰ।
ਜਦੋਂ ਜਿਹੜਾ ਫਿਰ ਉਸ ਤੋਂ ਬਾਅਦ ਇਹ ਉੱਥੇ ਇੱਥੇ ਨਹੀਂ ਟਿਕਦੇ ਹੈਗੇ ਇਹ।
ਹੂੰ।
ਉਸ ਤੋਂ ਬਾਅਦ ਜਿਹੜੀ ਨਿਊਜ਼ਲ ਲੱਗੀ ਹੋਈ ਆ, ਉਹਦਾ ਫੁਆਰਾ ਵਧਾ ਦਿੰਦੇ ਨੇ ਇਹ।
ਹੂੰ। ਅੱਛਾ ਜੀ।
ਉਹਦਾ ਫੁਆਰਾ ਵਧਾਉਣ ਨਾਲ ਉਹਦੀ ਤੇਲ ਦੀ ਜਿਹੜੀ ਜਲਨ ਸ਼ਕਤੀ ਜ਼ਿਆਦਾ ਵੱਧ ਜਾਂਦੀ ਹੈ।
ਠੀਕ ਹੈ।
ਠੀਕ ਹੈ ਜੀ। ਉਹ ਜਿਹੜੇ ਪੋਲਿਊਸ਼ਨ ਦੇ ਬੋਰਡ ਦੇ ਨਿਯਮ ਨੇ, ਉਹਦੀ ਉਲੰਘਣਾ ਹੋ ਜਾਂਦੀ ਹੈ।
ਹੂੰ। ਠੀਕ ਹੈ।
ਉਹ ਉਲੰਘਣਾ ਹੋਣ ਦੇ ਨਾਲ ਜਿੰਨੇ ਗੈਸਾਂ ਜ਼ਿਆਦਾ ਵੱਧਦੀਆਂ ਨੇ, ਉਹ ਹਾਨੀਕਾਰਕ ਧੂੰਆਂ ਜਿਹੜਾ ਤੁਸੀਂ ਮੋਡੀਫਾਈ tractor ਕਰਿਆ ਹੋਇਆ, ਨੈੱਟ 'ਤੇ ਜਿੰਨੀ ਦੇਖ ਲਓ, ਧੂੰਆਂ ਮਾਰਨਗੇ ਉਹ।
ਹੂੰ। ਤੇ ਬਾਈ ਹੁਣ ਜਿਵੇਂ ਜਿਹੜੇ ਵੀਰ ਕਰਵਾਉਂਦੇ ਆ, ਉਹ ਕਹਿੰਦੇ ਸਾਡੀ ਐਵਰੇਜ ਵੱਧ ਗਈ ਹੈ tractor ਦੀ, ਡੀਜ਼ਲ ਦਾ ਖਰਚਾ ਘੱਟ ਗਿਆ ਸਾਡਾ, ਤੇ ਸਾਨੂੰ ਉਹ ਕਹਿੰਦੇ ਵੀ ਅਸੀਂ ਮਹੀਨਾ 20 ਦਿਨ ਤਾਂ ਸਾਲ ਦੇ ਵਿੱਚ tractor ਚਲਾਉਣਾ, ਉਹਨੇ ਨਾਲ ਸਾਡਾ ਕੀ ਹੋ ਨੁਕਸਾਨ ਕੀ ਹੋ ਜਾਊਗਾ?
ਐਵਰੇਜ ਤਾਂ ਵਧਣੀ ਹੋਈ ਜੀ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਜੀ।
ਹਾਂ।
ਆਪਣੇ ਕੋਲ ਪੰਜਾਬ ਕੋਲੇ 5 tractor ਨੇ, ਸੋਨਾਲੀਕਾ, ਮਹਿੰਦਰਾ, ਸਵਰਾਜ, ਇੰਡੋ ਫਾਰਮ।
ਹੂੰ। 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 ਹੂੰ।
ਠੀਕ ਹੈ ਜੀ।
ਹੂੰ।
5-6 tractor ਹੈਗੇ ਨੇ ਆਪਣੇ ਕੋਲ ਪੰਜਾਬ ਦੇ।
ਹੂੰ।
ਇਹਨੂੰ ਇਹ ਗੱਲ ਦੱਸੋ, ਇਹ 6 ਲੀਟਰ tractor ਕੋਈ ਵੀ ਉੱਪਰ ਤੇ ਖੜਾ ਕੇ ਖਿਲਾ ਦੂ ਨਾ ਕਿਸੇ ਨੂੰ। 50 HP ਦਾ tractor ਕੋਈ ਵੀ ਲੈ ਲਓ।
ਹੂੰ। ਹਾਂਜੀ।
ਇਹ ਨਾਲੇ ਸਾਰੇ tractor 8.5 ਲੱਖ ਤੋਂ ਥੱਲੇ ਨੇ ਇਹ।
ਹਾਂ।
ਮਹਿੰਦਰਾ ਦੀ 8.5 ਲੱਖ ਤੋਂ ਥੱਲੇ ਆ, 4x4 4x4 ਦੀ ਗੱਲ ਕਰਦਾ ਮੈਂ।
ਹਾਂਜੀ।
ਜੌਂਡੀਅਰ 10 ਲੱਖ ਦੇ ਉੱਤੇ ਆ, ਤੁਸੀਂ ਨਾਲ 1.5 ਲੱਖ ਵੱਧ ਲਾ ਦਿੰਦੇ ਹੋ।
ਹਾਂ। ਹਾਂ।
ਤੁਸੀਂ ਆਪ ਕਹਿੰਦੇ ਹੋ ਵੀ ਉਹ ਤੇਲ ਵੱਧ ਖਾਂਦਾ, 7-8 ਲੀਟਰ ਤੋਂ ਉੱਪਰ ਖਾਂਦਾ।
ਹਾਂ। ਹਾਂ।
ਆਪਾਂ ਨੂੰ ਕਿਹੜੀ ਚੱਟੀ ਪਈ ਆ ਵੀ ਉਹ tractor ਲੈਣ ਜਾਣਾ, ਆਪਾਂ ਨੂੰ ਚੱਟਿਆ ਪਿਆ ਉੱਥੇ।
ਹੂੰ। ਹੂੰ।
ਆਪਾਂ ਆਪਣੀ ਲੈ ਲਓ।
ਆਪਣੇ ਲੈ ਲਓ। ਹਾਂ।
ਤੁਹਾਨੂੰ ਬਾਹਰ ਇੱਕ ਮਿੰਟ ਤੁਸੀਂ ਉਹ ਰੋਕ ਕਹਿੰਦੇ ਹੋ ਵੀ ਸਾਡਾ ਪੋਲਿਊਸ਼ਨ ਗੰਦਾ ਹੋ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ। ਆਪਣੇ ਇੱਥੇ ਇੰਡਸਟਰੀ ਏਰੀਆ ਲੱਗਿਆ ਹੋਇਆ, ਆਪਣੇ ਲੋਕਾਂ ਨੂੰ ਨੌਕਰੀ ਮਿਲੀ ਹੋਈ ਆ, ਤੁਸੀਂ ਆਪਣੇ ਤੋਂ ਲੈ ਲਓ।
ਹੂੰ। ਹੂੰ। ਹੂੰ।
ਤੁਸੀਂ ਮੈਨੂੰ ਇਹ ਦੱਸ ਦਿਓ ਵੀ ਕਿਹੜੇ tractor ਦੀ ਤੇ ਤੇਲ ਖਰਚਾ ਵੱਧਦਾ? ਮਹਿੰਦਰਾ 4.5 5 ਨੂੰ ਟੱਪਦਾ।
ਹੂੰ।
ਠੀਕ ਹੈ ਜੀ। ਆਪਣੇ ਹੋਰ tractor ਕਿਹੜਾ ਟੱਪਦਾ? ਸਵਰਾਜ 4.5 5 ਲੀਟਰ ਖਾਂਦਾ।
ਹੂੰ।
ਠੀਕ ਹੈ ਜੀ। ਸੋਨਾਲੀਕਾ, ਆਪਣਾ ਧੰਨਵਾਦ ਕਰਨਾ ਚਾਹੀਦਾ ਸੋਨਾਲੀਕਾ ਵਾਲਿਆਂ ਦਾ, ਜਿਹੜਾ ਮਿੱਤਲ ਸਾਹਿਬ ਨੇ 2000 ਤੋਂ ਸ਼ੁਰੂ ਕਰੀ ਸੀ ਇੰਡਸਟਰੀ।
ਹਾਂਜੀ।
ਠੀਕ ਹੈ ਜੀ। ਕਿੰਨਾ ਵਧੀਆ ਕਿੱਡਾ ਕਾਰੋਬਾਰ ਲੈ ਗਏ ਉਹ। ਤੀਏ ਨੰਬਰ tractor ਚੱਲ ਰਿਹਾ ਇਸ ਟਾਈਮ ਉਹ।
ਬਹੁਤ ਵੱਡਾ ਜੀ। ਬਿਲਕੁਲ।
ਆਪਣੇ ਕੋਲ ਸੋਲਸ ਖੜੇ ਨੇ।
ਹਾਂਜੀ।
ਹੁਣ ਤੁਸੀਂ ਕਹਿੰਦੇ ਹੋ tractor ਆਪਣੇ ਵਧੀਆ ਨਹੀਂ ਦਿੰਦੇ ਹੈਗੇ, ਤੁਸੀਂ ਕਾਸਟ ਭਰੋ। ਆਹ tractor ਆ ਮੇਰੇ ਕੋਲੇ, ਇਹਨੂੰ ਪਰਮਾ ਕਲੱਚ ਆ, ਜਿਹਨੂੰ ਡਿਊਲ ਕਲੱਚ ਕਹਿ ਦਿੰਦੇ ਨੇ।
ਹਾਂ। ਹਾਂਜੀ।
ਇਹ 30 HP ਦੇ ਵਿੱਚ ਆ, ਲੋ ਹਾਈ ਮੀਡੀਅਮ ਟਿਊਬਾਂ ਵਾਲਾ tractor ਆ।
ਠੀਕ ਹੈ।
ਇਹਦਾ ਰੇਟ ਭਰੋ।
ਹਾਂ।
ਰੇਟ ਭਰਨ ਲੱਗੇ ਫਿਰ ਆਪਾਂ ਚੀਕਾਂ ਮਾਰਦੇ ਹਾਂ। ਜੌਂਡੀਅਰ ਵਾਲਿਆਂ ਨੂੰ ਤਾਂ ਆਪਾਂ 10 ਲੱਖ ਦੇਣ ਨੂੰ ਤਿਆਰ ਆ, ਜਾਂ ਸੋਨਾਲੀਕਾ ਵਾਲੇ ਆਪਾਂ ਨੂੰ ਇਹ tractor ਦੇ ਰੇਟ ਦਵਾਉਂਦੇ, ਫਿਰ ਆਪਾਂ ਜਾਂ ਏਜੰਸੀਆਂ ਨੂੰ ਕਹੇ ਰੇਟ ਘਟਾ, ਤੇਰਾ ਰੇਟ ਵੱਧਦਾ, ਤੇਰਾ ਰੇਟ ਵੱਧਦਾ।
ਹੂੰ। ਘਟਾ।
ਤੁਸੀਂ ਆਪਣੀ ਏਜੰਸੀਆਂ ਨੂੰ ਰੇਟ ਭਰਦੇ ਨੇ tractor ਵਾਲਿਆਂ ਨੂੰ।
ਹੂੰ।
ਨਾਲੇ ਇਹਦਾ weight check ਕਰ ਲਓ, ਇਹ tractor 12 ਕੁਇੰਟਲ ਦਾ।
12 ਕੁਇੰਟਲ ਦਾ?
ਇਹ tractor 12 ਕੁਇੰਟਲ ਦਾ ਜੀ ਇਹ।
ਕਿਆ ਬਾਤ ਹੈ ਜੀ, ਛੋਟਾ ਜਿਹਾ tractor ਦੇਖਣ ਨੂੰ।
ਹਾਂ ਜੀ। ਤੇ ਤੁਸੀਂ ਜੌਂਡੀਅਰ ਲੈ ਕੇ ਦਿਖਾ ਦਿਓ ਮੈਨੂੰ 8 ਕੁਇੰਟਲ ਦਾ, 9 ਕੁਇੰਟਲ ਦਾ tractor ਹੈ। ਬਾਕੀ ਕੰਪੈਰੀਜ਼ਨ ਇਹ ਐਕਸਪੋਰਟ ਮਾਲ tractor.
ਓਕੇ। ਲੈ ਦੱਸ।
ਠੀਕ ਹੈ ਜੀ। ਇਹਦਾ ਪਰਮਾ ਕਲੱਚ ਆ 30 ਪਾਵਰ ਦੇ ਵਿੱਚ।
ਹਾਂ।
ਜੌਂਡੀਅਰ 16 ਲੱਖ ਵਾਲੇ 'ਚ ਦਿੰਦਾ।
ਹੂੰ।
ਮੈਨੂੰ ਜੌਂਡੀਅਰ ਨਾਲ ਕੋਈ ਅਲਰਜੀ ਨਹੀਂ ਹੈਗੀ ਤੇ ਸੁਣ ਹੌਲੈਂਡ ਨਾਲ ਵੇਚਣ ਹੋ ਜੀ ਆਦ ਕੇ ਵੇਚਣ। ਤੇ ਸਾਡੇ ਕੋਲ ਘਰ ਦੇ tractor ਹੈਗੇ ਨੇ। ਜੇ tractor ਤੁਹਾਡੇ ਕੋਲ ਪੰਜ ਨਾ ਹੁੰਦੇ, ਤੁਸੀਂ ਜੌਂਡੀਅਰ ਮੈਨੂੰ 10-12 ਲੱਖ ਵੀ ਲੱਖ ਦਿਖਾਉਂਦੇ, 25 ਲੱਖ ਦਾ ਜੌਂਡੀਅਰ ਮਿਲਣਾ ਸੀ।
ਮਿਲਣਾ ਸੀ ਬਾਈ, ਕੋਈ
ਠੀਕ ਹੈ ਜੀ। ਤੁਸੀਂ ਕਹਿੰਦੇ ਹੌਲੈਂਡ, ਇੱਕ ਪਰਸੋਂ ਤੋਂ ਵੀਡੀਓ ਪਾਈ ਆ 5 ਦਿਨ ਪਹਿਲਾਂ ਦੀ ਮੁੰਡਿਆਂ ਦੀ। ਉਹਨਾਂ ਨੇ ਹੌਲੈਂਡ ਨੇ ਜੱਗੇ ਵਾਲੇ ਦੇ ਕੀਤਾ ਸੀ ਮੋਡੀਫਾਈ। ਇੱਕ ਹੋਰ tractor ਜਿਹੜੇ ਵਿੱਚ ਨੌ ਚੱਲਦੇ ਨੇ ਅੱਜ ਕੱਲ੍ਹ ਖਾਸ ਨੇ ਮੋਡੀਫਾਈ ਵਾਲੇ, ਇਹਨਾਂ ਨੇ ਉਹਨੇ ਕਹਿੰਦੇ ਇੱਕ ਬਿੱਟ 20 ਸਕਿੰਟ ਚ ਕੱਢਤਾ। ਜਿਹੜਾ ਮਹਿੰਦਰੇ ਵਾਲੇ ਨੇ 6 655 ਦੀ, ਉਹਨੇ ਵੀ ਇੱਕ ਬਿੱਟ 20 ਚ ਕੱਢਤਾ 4x4 ਨੇ। ਉਹ ਕਹਿੰਦੇ ਜੀ ਉਹਦੀ ਕਾਸਟ ਤਾਂ ਬਰਾਬਰ ਆ ਗਈ। ਜਿਹੜਾ 655 ਉਹ 11 ਕੁ ਲੱਖ ਦਾ, ਹੌਲੈਂਡ 12 ਲੱਖ ਦਾ। ਨਾਲੇ ਲੱਖ ਰੁਪਏ ਦਾ ਸਸਤਾ ਉਹਨਾਂ ਨਾਲੋਂ, ਤੇ ਨਾਲੇ ਉਹਨਾਂ ਪਾਵਰ ਆਪਣਾ 65 ਹੋ ਗਿਆ, ਉਹ ਤੁਸੀਂ 50 ਪਾਵਰ ਚ ਲੈਂਦੇ ਹੋ। ਆਪਣਾ ਦਿਮਾਗ ਆਪਣਾ ਹੀ ਖਰਾਬ ਹੋਇਆ, ਹੋਰ ਤਾਂ ਕੁਝ ਨਹੀਂ ਹੋਇਆ। ਆਪਣਾ ਮੇਰਾ ਕਿਸੇ ਦਾ ਦੁਸ਼ਮਣੀ ਨਹੀਂ ਹੈਗੀ ਆਪਣੇ ਪੰਜਾਬੀ ਭਾਈਚਾਰੇ ਨਾਲ। ਆਪਾਂ ਇੱਕ ਮੁੱਠੀ ਪੰਜਾਬ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਭੋਰਾ ਪੰਜਾਬ ਹੈ, ਜਿਹਦੇ ਪਿੱਛੇ ਆਪਾਂ ਲੜਦੇ ਫਿਰੀ ਜਾਂਦੇ ਆ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਂਦੇ ਇੱਕ ਮਾੜੀ ਜਿਹੀ ਗੱਲ ਪਿੱਛੇ। ਹੁਣ ਆ ਮੈਂ tractor ਛੋਟਾ ਤਿਆਰ ਕਰਿਆ ਆ 39 ਪਾਵਰ ਚ, ਓਰੀਜਨਲ ਆ, ਕੋਈ ਮੋਡੀਫਾਈ ਨਹੀਂ ਕੀਤਾ ਹੋਇਆ।
ਆਪਾਂ ਇਹਦੇ ਬਾਰੇ ਬਾਈ ਬਾਅਦ ਚ ਗੱਲ ਕਰਦੇ ਹਾਂ। ਜਿਵੇਂ ਤੁਸੀਂ ਇੱਕ ਆਹ ਚੀਜ਼ ਜਿਹੜੀ ਦੱਸੀ ਸੀ ਨਾ, ਆਹ ਚੱਕਿਓ ਮਾੜਾ ਜਿਹਾ।
ਇੱਕ ਹਾਂ ਆਹ ਦੇਖੋ, ਇਹ ਛੇੜਖਾਨੀ, ਇਹ ਆ ਕਰੈਂਕ ਆ ਜੀ, ਆ ਜੀ
ਨਹੀਂ ਨਹੀਂ ਨਹੀਂ, ਪਹਿਲਾਂ ਉਹ ਚੱਕਿਓ ਉਹਦਾ। ਮੈਂ ਨਹੀਂ ਨਹੀਂ ਬਾਈ, ਇਹ ਪੈਸਟਨ ਤੇ ਇਹੀ। ਹਾਂ, ਤੁਸੀਂ ਦੱਸਿਆ ਵੀ ਸਿਰਫ ਇੰਨਾ ਕੁ ਕੰਮ ਹੁੰਦਾ ਮੋਡੀਫਿਕੇਸ਼ਨ ਦਾ ਜਾਂ ਕੁਝ ਹੋਰ ਵੀ ਨਾਲ ਹੈਗਾ ਵਾ ਵੀ?
ਕੋਈ ਹੋਰ ਵੀ ਹੁੰਦਾ, ਪੰਪ ਦੀ ਵੀ ਹੁੰਦੀ ਹੈ।
ਹਾਂ
ਆ ਇੱਕ ਚ ਕੇਮ ਹੁੰਦੀ ਆ, ਇਹਨੂੰ ਹਲਕੀ ਜਿਹੀ ਰਗੜ ਦਿੰਦੇ ਨੇ, ਇਹ ਪਹਿਲਾਂ ਬੰਦ ਹੋ ਜਾਂਦੀ ਹੈ।
ਹਾਂ, ਅੱਛਾ, ਇਹਨੂੰ,
ਇਹ ਜਦ ਬਾਲ ਨੂੰ ਧੱਕਦੀ ਐ ਜਾਂਦੀ ਹੈ, ਉੱਪਰ ਜਾਂਦੀ ਹੈ, ਇਹ ਪਹਿਲਾਂ ਬੰਦ ਹੋ ਜਾਂਦੀ ਹੈ।
ਅੱਛਾ, ਹਾਂ,
ਉਹਦੇ ਨਾਲ ਪਤਾ ਕੀ ਚੱਕਰ ਹੈ, ਜੇ ਮੰਨ ਲਓ 100 ਪੈਸੇ ਆਕਸੀਜਨ ਗਈ ਉਹਦੇ ਵਿੱਚ ਤਾਂ 150 ਚਲੀ ਜਾਣੀ ਆ।
ਹੂੰ, ਹਾਂ,
ਉਹ ਜਾਂ ਆਕਸੀਜਨ ਵੱਧ ਗਈ ਆ, ਉਹਦੇ ਵਿੱਚ ਬਲਾਸਟ ਵੀ ਵੱਡਾ ਹੋਣਾ, ਠੀਕ ਆ, ਵੱਡਾ ਬਲਾਸਟ ਹੋ ਗਿਆ, ਉਧਰ ਨਿਊਜ਼ਲ ਨਾਲ ਵੀ ਛੇੜਖਾਨੀ ਕਰਦੇ ਨੇ।
ਹੂੰ ਹੂੰ
ਇਹ 4 ਸੁਰਾਖੀ ਨਿਊਜ਼ਲ ਆਉਂਦੀ ਆ, ਉਹ 'ਚ 5 ਸੁਰਾਖੀ ਨਿਊਜ਼ਲ ਪਾ ਦਿੰਦੇ ਨੇ।
ਹੂੰ, ਹਾਂ, ਅੱਛਾ,
ਉਹਦਾ ਜਿਹੜਾ ਫੁਆਰਾ ਵੱਜਦਾ ਉਹ ਹੋਰ ਬਰੀਕ ਹੋ ਜਾਂਦਾ ਕਣ, ਹੋਰ ਜ਼ਿਆਦਾ ਖਤਰਨਾਕ ਗੈਸ ਬਣ ਜਾਂਦੀ ਆ।
ਹਾਂ
ਉਹ ਜ਼ਿਆਦਾ ਜਿਹੜੀ ਗੈਸਾਂ ਆਉਂਦੀਆਂ ਨੇ ਹੋਰ ਜ਼ਿਆਦਾ ਖਤਰਨਾਕ, ਜੋ ਕਿ ਆਪਣੇ ਲਈ ਸਿਹਤ ਲਈ ਹਾਨੀਕਾਰਕ ਨੇ। ਉਹ ਬੈਠਾ ਜਿਹੜਾ ਮੋਡੀਫਾਈ ਕਰਾ tractor ਉੱਤੇ ਹੀ ਬੈਠਾ ਹੁੰਦਾ, ਉਹ ਧੂੰਆਂ ਉਹਨੂੰ ਹੀ ਆਉਂਦਾ ਗੇੜੇ ਨੂੰ ਮੁੜ ਕੇ, ਦੁੱਖ ਤੇ ਹੋਰ ਨੂੰ ਤਾਂ ਆਉਂਦਾ ਹੈ ਨਹੀਂਗਾ ਉਹ, ਠੀਕ ਆ, ਖੇਤ 'ਚ ਉਹੀ ਵਾਹੁੰਦਾ ਉਹ ਕਿਤੇ।
ਹਾਂ, ਹੂੰ, ਉਹ ਨਹੀਂ ਆਉਂਦਾ। ਹਾਂ, ਉਹਨੂੰ ਤਾਂ ਸਭ ਤੋਂ ਜ਼ਿਆਦਾ ਆਉਣਾ। ਹਾਂ
ਇੱਕ ਨਾਲੇ ਹੋਰ ਗੱਲ ਆ, ਜਿਹੜਾ ਇਹ tractor ਦਾ ਧੂੰਆਂ, ਜਿਹੜਾ ਇਹ ਆਪਣੇ ਡੀਜ਼ਲ ਗੱਡੀ 'ਚ ਧੂੰਆਂ ਕੱਢਦੀਆਂ ਨੇ, ਇਹਦਾ ਹਾਈਲਾਈਟ ਆਪਣੀ ਹਿਊਮਿਡਿਟੀ, ਹੁਣ ਆਪਾਂ ਨੂੰ ਪਸੀਨਾ ਆ ਰਿਹਾ, ਇਹ ਪਸੀਨੇ ਨਾਲ ਬਹਿ ਕੇ ਥੱਲੇ ਜਾਂਦਾ, ਉੱਪਰ ਨਹੀਂ ਜਾਂਦਾ।
ਹਾਂ ਹਾਂ ਹਾਂ, ਹੂੰ,
ਤੁਸੀਂ ਭੱਠੇ ਦਾ ਧੂੰਆਂ ਜਾਂ ਹੋਰ ਵੀ ਕਾਸੇ ਦਾ, ਕੋਲੇ ਦਾ ਧੂੰਆਂ ਸਾਰਾ ਉੱਪਰ ਉੱਡ ਜਾਊਗਾ।
ਅੱਛਾ, ਇਹ ਤੁਸੀਂ ਕਹਿੰਦੇ ਵੀ ਜ਼ਿਆਦਾ ਉੱਚੀ ਨਹੀਂ ਜਾਂਦਾ ਹੈ ਨਾ?
ਹੁਣ ਦਿੱਲੀ 'ਚ ਕਾਹਤੇ ਨਹੀਂ ਜਾਂਦਾ ਉਹ?
ਹਾਂ,
ਦਿੱਲੀ 'ਚ ਵੀ ਤਾਂ ਉੱਥੇ ਹੀ ਬੈਠਾ ਰਹਿੰਦਾ ਇਹ। ਇਹ ਮੌਸਮ ਦੇ ਮੀਂਹ ਪੈਣ ਨਾਲ ਟਿਕ ਥੱਲੇ ਗਿਰਦਾ ਨਹੀਂ, ਗਿਰਦਾ ਨਹੀਂ।
ਇਹ ਗੈਸਾਂ ਭਾਰੀਆਂ ਹੁੰਦੀਆਂ ਕਰਕੇ ਥੱਲੇ ਆਈ ਜਾਂਦੀ।
ਇਹ ਭਾਰਾ ਨਹੀਂ, ਭਾਰਾ ਨੇ।
ਹਾਂ,
ਤੁਸੀਂ EGR ਖੋਲ੍ਹ tractor ਦਾ ਕਿਸੇ ਦਾ ਵੀ ਜਾਂ ਕਾਰਾਂ ਦਾ, ਤੁਸੀਂ ਬਹੁਤ ਗੱਡੀਆਂ ਵਾਲਿਆਂ ਦੀ ਵੀਡੀਓ ਪਾਈ ਨੈੱਟ ਤੇ, ਜਦੋਂ EGR ਖੋਲ੍ਹਦੇ ਨੇ ਭਰਿਆ ਪਿਆ ਹੁੰਦਾ ਗੰਦ ਨਾਲ, ਉਹ ਸਾਰਾ ਆਪਣੇ ਅੰਦਰ ਜਾਂਦਾ।
ਹੂੰ ਹੂੰ, ਭਰਿਆ ਪਿਆ ਹੁੰਦਾ। ਹਾਂ ਹਾਂ,
ਮੋਡੀਫਿਕੇਸ਼ਨ ਵਾਲਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਇਹ ਚੀਜ਼ਾਂ ਨਾ ਕਰੋ ਤੁਸੀਂ।
ਹੂੰ
ਇਹ ਪਹਿਲਾਂ ਚੈੱਕ ਤੁਸੀਂ ਐਂ ਕਰੋ, ਮੈਂ ਹੋਰ ਗੱਲ ਦੱਸਦਾ, ਇੱਕ ਕਮਰੇ tractor ਨੂੰ ਖੜਾ ਲਓ ਸੈਂਪਲ ਨੂੰ ਲਿਆ ਕੇ, ਉਹਨੂੰ ਤੁਸੀਂ 1500 RPM ਤੇ ਸਟਾਰਟ ਕਰਕੇ ਛੱਡ ਦਿਓ ਬੰਦ ਕਮਰੇ 'ਚ, ਸਟੋਰ 'ਚ, ਅੱਧਾ ਘੰਟਾ, ਠੀਕ ਹੈ, ਸੈਂਪਲ ਨੂੰ।
ਹੂੰ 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 ਹੂੰ,
ਉਸ ਤੋਂ ਬਾਅਦ ਤੁਸੀਂ ਮੋਡੀਫਾਈ ਕਰਕੇ ਖੜਾ ਕੇ ਅੰਦਰ ਵੜ ਕੇ ਦਿਖਾ ਲੈਣ ਮੈਨੂੰ। ਇਹ ਜਿੰਨੇ ਵੀ ਮੋਡੀਫਿਕੇਸ਼ਨ ਵਾਲੇ ਨੇ, 15-20 ਜਿੰਨੇ ਵੀ ਇਹ ਕਰਦੇ ਨੇ ਮੋਡੀਫਿਕੇਸ਼ਨ ਵਾਲੇ, ਉਹ 'ਚ ਵੜ ਕੇ ਦਿਖਾ ਲੈਣ ਮੈਨੂੰ ਕਮਰੇ 'ਚ, ਜੇ ਸਾਹ ਵੀ ਲੈ ਲੈਣ ਉੱਥੇ, ਐਨੀ ਖਤਰਨਾਕ ਹੋ ਜਾਂਦੀ ਹੈ ਇਹ।
ਅੱਛਾ, ਹਾਂਜੀ, ਠੀਕ ਹੈ, ਠੀਕ ਹੈ। ਤੁਸੀਂ
ਇਹ ਨੋਮੀਨੇਸ਼ਨ ਬਣਾਏ ਹੋਏ ਨੇ ਗੌਰਮੈਂਟ ਨੇ ਵੀ ਇਹ ਤੇਲ 80% ਜਲੇ, ਠੀਕ ਹੈ ਜੀ।
ਹਾਂ,
ਉਹ ਗੱਲ ਹੁੰਦੀ ਆ, ਹੋਰ ਕੁਝ ਨਹੀਂ।
ਤੁਸੀਂ ਇੱਕ ਜਿਹੜਾ ਤੁਸੀਂ ਕਹਿੰਦੇ ਤੁਸੀਂ ਉੱਥੇ tractor ਟੈਸਟ ਕਰਾਉਣ ਜਾਂਦੇ ਰਹੇ ਆ।
ਹਾਂਜੀ।
tractor ਜਦੋਂ ਟੈਸਟ ਕਰਾਉਣ ਜਾਂਦੇ, ਤੁਸੀਂ ਕਹਿੰਦੇ ਉੱਥੇ ਜਾਂਦੇ ਰਹੇ ਆ ਤੁਸੀਂ।
ਜਿਹੜਾ ਐਮਪੀ ਬੁੱਧਨੀ ਆ, ਉੱਥੇ ਟੈਸਟ ਪਾਸ ਕਰਾ ਦੇਣ ਇਹ, ਸਾਨੂੰ ਕੋਈ ਅਲਰਜੀ ਨਹੀਂ ਹੈਗੀ।
ਹਾਂਜੀ,
ਜਿੰਨੇ ਵੀ ਇਹ ਟੈਸਟ ਸਾਰੇ ਮੋਡੀਫਾਈ ਕਰਦੇ ਨੇ, ਇਹ ਉੱਥੇ ਲੈ ਜਾਣ।
ਹਾਂ,
ਉੱਥੇ ਇਹ ਸਰਟੀਫਿਕੇਟ ਲਿਆ ਕੇ ਸਾਨੂੰ ਦੇ ਦੇਣ ਵੀ ਹਾਂ ਭਾਈ ਅਸੀਂ ਇਹਦੇ ਨਾਲ ਕੋਈ ਪੋਲਿਊਸ਼ਨ ਨਹੀਂ ਵੱਧਦਾ ਹੈਗਾ।
ਅੱਛਾ ਜੀ।
ਵੀ ਇਹਦੇ ਨਾਲ ਪੋਲਿਊਸ਼ਨ ਨਹੀਂ ਵੱਧਦਾ ਹੈਗਾ।
ਹਾਂ।
15 ਪਾਵਰਾਂ ਕਹਿ ਲੈਣੀ ਖੇਲ ਪਈ ਆ। ਠੀਕ ਹੈ ਜੀ। ਆਹ ਕਰੈਂਕ ਆ, ਇਹਨੇ ਉੱਪਰ ਥੱਲੇ ਜਾਣਾ ਹੁੰਦਾ।
ਹੂੰ ਹੂੰ।
ਠੀਕ ਹੈ ਜੀ। ਇਹ ਪਾਵਰ ਵਧਣ ਦਾ ਇੱਕ ਨਹੀਂ ਹੁੰਦਾ। ਹੁਣ ਮੰਨ ਲਓ ਆਹ 25 ਆ 30 ਪਾਵਰ 40 ਪਾਵਰ ਦਾ ਇੰਜਣ ਆ, ਇਹਨੂੰ 60 ਪਾਵਰ ਦਾ ਕਿਵੇਂ ਕਰ ਦਾਂਗੇ?
ਹੂੰ ਹੂੰ।
ਕਰੈਂਕ ਨੇ ਕਰਨਾ ਹੁੰਦਾ। ਨਹੀਂ ਤਾਂ ਛੋਟਾ ਇੰਜਣ ਪਾ ਕੇ ਹਰੇਕ ਕੰਪਨੀ ਤੇ ਮੋਡੀਫਾਈ ਬਾਈ ਕਰ ਕਰਕੇ, ਹੁਣ ਸਵਰਾਜ 855 ਉਹਨੂੰ ਇਹ ਕਾਹਤੋਂ ਨਹੀਂ ਅਗਲੇ ਨੇ 970 ਚ ਇੰਜਣ ਬੜਾ ਲਾਉਣ ਦੀ ਕੀ ਲੋੜ ਪੈ ਗਈ 60 65 ਪਾਵਰ ਚ?
ਬਿਲਕੁਲ।
ਉਹ ਚ ਕਰੈਂਕ ਬਦਲੀ ਆ, ਇਹਦੀ ਆਹ ਜੀ ਟਾਰਕ ਹੁੰਦੀ ਆ, ਇਹ ਇੰਨੀ ਉੱਚੀ ਹੋ ਜਾਂਦੀ ਆ।
ਅੱਛਾ ਜੀ।
ਐਨ ਐਮ ਐਮ ਦੀ, ਐਮ ਐਮ ਦੇ ਹਿਸਾਬ ਨਾਲ।
ਠੀਕ ਹੈ। ਹਾਂ।
ਠੀਕ ਹੈ। ਇਹਨੇ ਉੱਪਰ ਜਾਣਾ ਹੁੰਦਾ, ਫਿਰ 19 ਜਿੰਨਾ ਪਿਸਟਨ ਤਾਹਾਂ ਜਾਊ ਥੱਲੇ ਆਊ, ਉਹ ਕੰਮ ਕਰਦੀ ਹੁੰਦੀ ਆ।
ਹੂੰ
ਇਹ ਹਿਸਾਬ ਕਿਤਾਬ ਹੁੰਦਾ, ਇੱਕ ਨਹੀਂ ਹੁੰਦਾ ਹੈਗਾ ਵੀ ਹਾਂ ਚੱਕਿਆ ਜੀ ਉਹ ਕਰਤਾ। ਬਾਕੀ ਗੱਲ ਆ ਗਈ ਮਟੀਰੀਅਲ ਦੀ। ਹੁਣ ਹਰੇਕ ਇਹ ਕਹਿੰਦਾ ਜੌਨ ਡੀਅਰ ਦਾ ਮਟੀਰੀਅਲ ਵਧੀਆ ਜੀ।
ਹੂੰ
ਹੁਣ ਆਹ ਸੋਨਾਲੀਕਾ ਦੀਆਂ ਮੈਂ ਗਰਾਰੀਆਂ ਨੇ, ਟੌਪ ਮਟੀਰੀਅਲ ਆ, ਸੈਂਕਰੋਮੈਕਸ ਗੇਅਰ ਆ।
ਹੂੰ।
ਆਹ ਗਰਾਰੀ 2500 ਦੀ ਆ ਇਕੱਲੀ, ਇਹਦਾ ਕੜਾ ਇਕੱਲਾ 2500 ਦਾ।
ਅੱਛਾ ਜੀ। ਠੀਕ ਹੈ।
ਜਦ ਆਪਾਂ ਹੁਣ ਕਾਸਟ ਭਰਾਂਗੇ ਤਾਂ ਸੋਨਾਲੀਕਾ ਜਿਹੜਾ 8 ਲੱਖ ਦਾ ਉਹ 10 ਲੱਖ ਦਾ ਹੋ ਜਾਣਾ।
ਹੂੰ ਹੂੰ।
ਠੀਕ ਹੈ ਜੀ। ਅਗਲਾ ਬਣਾਉਣ ਨੂੰ ਤਾਂ ਬਣਾ ਕੇ ਤੁਹਾਨੂੰ ਦੇ ਦੂਗਾ, ਤੁਸੀਂ ਪੈਸੇ ਭਰੋ ਨਾ, ਆਪਾਂ ਨੂੰ ਪੈਸੇ ਭਰਨੇ ਪੈਣੇ ਨੇ।
ਹਾਂ, ਪੈਸੇ ਭਰੋ। ਹਾਂ, ਬਿਲਕੁਲ।
ਮੈਂ ਵੀ ਵਿੱਚ ਹੀ ਆਉਣਾ, ਜੇ ਅਸੀਂ ਦੁਕਾਨ 'ਤੇ ਜਾਂਦੇ ਹਾਂ, ਖਿੱਚ ਧੂਹ ਕਰਦੇ ਆ, ਤੋੜਦੇ ਹੋਰ ਰੇਟ ਤੋੜਦੇ ਹੋਰ ਤੋੜਦੇ ਹੋਰ ਰੇਟ ਤੋੜਦੇ।
ਹੂੰ ਹੂੰ
ਹੁਣ ਤਾਂ ਡੀਲ ਜਿਹੜਾ ਕਰਦਾ ਉਹਨੂੰ ਪਤਾ ਹੁੰਦਾ ਵੀ ਹਾਂ ਕਿਵੇਂ ਡੀਲ ਕਰਦੇ ਆ।
ਹੂੰ। ਬਿਲਕੁਲ।
ਆਹ ਗੱਲਾਂ ਨੇ ਜੀ। ਇਹ ਜਿਹੜਾ ਮੋਡੀਫਿਕੇਸ਼ਨ ਹੈ ਇਹ ਬਹੁਤ ਹੀ ਆਪਣੀ ਸਿਹਤ ਲਈ ਹਾਨੀਕਾਰਕ ਆ।
ਹਾਂ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦਿਓ ਦਾਈ ਦਾ ਖੇਲੇ ਸਗਲ ਜਗਤ।
ਹੂੰ ਹੂੰ।
ਜਿਹੜਾ ਆਪਾਂ ਹੈ ਦਿਨ ਰਾਤ ਤੇ ਖੇਲਣਾ ਹੈ ਧਰਤੀ ਤੇ, ਇਹ ਨਾ ਕੁਦਰਤ ਨਾਲ ਖੇਡ ਖਿਲਵਾੜ ਕਰੋ।
ਹੂੰ।
ਜਿੰਨੀ ਆਪਾਂ ਕੁਦਰਤ ਨਾਲ ਖਿਲਵਾੜ ਕਰਾਂਗੇ ਉਹ ਆਪਾਂ ਨੂੰ ਝੱਲਣੀ ਪੈਣੀ ਹੈ। ਕੁਦਰਤ ਦਾ ਨਿਯਮ ਆ, ਜਿੰਨਾ ਨੂੰ ਆਪਾਂ ਖਰਾਬ ਕਰਾਂਗੇ ਉਨਾ ਹੀ ਆਪਣੇ ਆਪਾਂ ਨੂੰ ਖਰਾਬ ਕਰਨਾ।
ਝੱਲਣੀ ਪੈਣੀ। ਹੂੰ।
ਜੋ ਬੀਜਿਆ ਉਹ ਆਪਾਂ ਵੱਢਣਾ, ਇਹ ਕਿਸੇ ਨੇ ਨਹੀਂ ਹੈਗਾ ਵੱਢਣਾ।
ਵੱਢਣਾ।
ਜੋ ਤੁਸੀਂ ਖਰਾਬ ਕਰ ਰਹੇ ਹੋ ਮੌਸਮ ਨੂੰ, ਜਿਹੜਾ ਜ਼ਿਮੀਂਦਾਰ ਕਹਿੰਦਾ ਨਾ ਬਹਿ ਕੇ ਉੱਤੇ ਮੈਂ ਦੂਏ ਹਾਈ 'ਚ ਵਾਹੁਣਾ, ਉਹ ਪਹਿਲੇ ਹਾਈ 'ਚ ਕਿਹੜਾ ਕਿੰਨੀ ਵਾਹੀ ਹੁੰਦੀ ਹੈਗੀ।
ਹੂੰ।
ਦੂਏ ਹਾਈ ਦੇ ਵਿੱਚ 1500 ਚੱਕਰ ਤੇ ਮੈਨੂੰ ਵਾਹ ਕੇ ਦਿਖਾ ਦੇਵੇ।
ਬਿਲਕੁਲ।
ਹੁਣ ਇਹ ਕਹਿੰਦੇ ਸੀ ਵੀ ਸਾਡਾ ਤੇਲ ਘੱਟ ਖਾਂਦਾ, ਉਹਦੇ ਟੈਂਕੀ ਲਾ ਲਓ ਸਾਈਡ 'ਤੇ।
ਹੂੰ
ਜੇ ਤੁਸੀਂ ਵੀਡੀਓ ਬਣਾ ਕੇ ਤੁਸੀਂ ਕਹਿੰਦੇ ਹੋ ਨਾ, ਇੱਕ ਤਾਂ ਤੁਸੀਂ ਪਹਿਲਾਂ ਪੋਲਿਊਸ਼ਨ ਚੈੱਕ ਕਰ ਲਿਓ tractor ਦਾ, ਇੱਕ ਟੈਂਕੀ ਲਾ ਕੇ ਦੱਸੋ ਵੀ ਇੰਨੇ ਲੀਟਰ ਖਾਧਾ ਇਹਨੇ।
ਹੂੰ ਹੂੰ ਹੂੰ।
ਮੈਂ ਸਵਰਾਜ, ਮੈਸੀ ਸਾਰੇ tractor ਚੈੱਕ ਕਰੇ ਹੋਏ ਨੇ, ਕੋਈ 500 ਤੋਂ 5 ਨਹੀਂ ਟੱਪਰਦਾ।
ਹਾਂ, ਸਹੀ ਹੈ। ਹੂੰ।
ਹੁਣ 585 ਆ, 8.25 ਲੱਖ ਦਾ ਮਿਲ ਜਾਂਦਾ, ਕੀ ਮਾੜਾ 4x4 ਚ ਆਪਾਂ ਨੂੰ।
ਬਹੁਤ ਵਧੀਆ। ਹਾਂਜੀ, ਬਿਲਕੁਲ।
ਠੀਕ ਹੈ ਜੀ। 855 ਕਿੰਨੇ 8.5 9 ਦਾ ਮਿਲ ਜਾਂਦਾ ਆਪਾਂ ਨੂੰ।
ਹਾਂ, ਸਹੀ
ਕੋਸਟ ਤਾਂ ਦੇਖੋ ਲੱਖ 1.5 ਲੱਖ ਬਚ ਗਿਆ, ਆਪਾਂ ਉਹ ਜਿਹਾ ਸੰਦ ਲੈ ਲਓ ਆਪਣੇ।
ਸਹੀ ਗੱਲ ਹੈ ਜੀ।
ਆਪਣੇ ਲੋਕਲ ਚੀਜ਼ ਖਰੀਦੀ ਹੁੰਦੀ ਆ।
ਹੂੰ
ਆਪਣਾ ਸਾਡਾ ਇਹ ਵੀ ਮਕਸਦ ਆ ਵੀ ਆਪਣੀ ਲੋਕਲ ਜੋ ਪੰਜਾਬ 'ਚ ਬਣਦੀਆਂ ਇਹ ਚੀਜ਼ਾਂ ਖਰੀਦੋ ਆਪਣੇ। ਹੁਣ ਸੋਨਾਲੀਕਾ ਮਿੱਤਲ ਸਾਹਿਬ ਨੇ ਐਡੀ ਦੇਣ ਆਪਾਂ ਨੂੰ, ਜਿਹੜਾ tractor 2000 tractor ਹੁੰਦਾ, ਜਿਹੜਾ tractor ਸੋਨਾਲੀਕਾ 98 ਤੋਂ ਲੈ ਕੇ 99 ਤੋਂ ਲੈ ਕੇ 2002 4000 2002 ਮਾਡਲ ਤੱਕ ਬਣੇ ਹੋਏ ਨੇ, ਉਹ tractor ਮੇਰੇ ਸਾਡੇ ਰਿਸ਼ਤੇਦਾਰਾਂ ਕੋਲ ਨੇ।
ਹੂੰ ਹੂੰ ਹੂੰ। ਅੱਛਾ ਜੀ।
ਉਹ 55 ਪਾਵਰ 60 ਪਾਵਰ tractor 4.5 ਲੀਟਰ ਟੱਪਦਾ ਨਹੀਂ।
ਅੱਛਾ ਜੀ।
ਹਾਂ, 60 ਪਾਵਰ tractor 5 ਲੀਟਰ ਤੇਲ ਉੱਪਰ ਨਹੀਂ ਖਾਧਾ, ਹੈਪੀ ਹੀਟਰ ਤੇ ਜੋੜਿਆ ਤੇ ਨਹੀਂ, ਉਹ 6 ਲੀਟਰ ਤੇਲ ਉੱਪਰ ਨਹੀਂ ਖਾਧਾ ਦੀ।
ਠੀਕ ਹੈ। ਨਹੀਂ ਖਾਂਦਾ ਗਾ।
ਇਹ 10 ਥੱਲੇ ਆਉਂਦੇ ਹੈ ਨਹੀਂ ਗੇ।
ਹਾਂ, ਇਹ ਆਉਂਦੇ ਨਹੀਂ, ਸਹੀ ਗੱਲ ਆ।
ਉਹ ਹੁਣ ਸੁਣੋ ਗੱਲ, ਇਹ ਜੌਨ ਡੀਅਰ ਤੇ ਹਾਲੈਂਡ ਕਾਹਦੇ ਤੇਲ ਵੱਧ ਖਾਂਦੇ ਨੇ?
ਹਾਂ
ਉਹ ਲੋਕ ਕੁਦਰਤ ਨਾਲ ਪਿਆਰ ਕਰਦੇ ਨੇ।
ਹਾਂ।
ਸਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਕਹਿ ਕੇ ਗਏ ਨੇ, ਪਵਨ ਗੁਰੂ ਪਾਣੀ ਪਿਤਾ।
ਹੂੰ।
ਉਹਨੂੰ ਤਾਂ ਕਿਸੇ ਨੇ ਕੁਝ ਕਿਹਾ ਵੀ ਹੈ ਨਹੀਂਗਾ।
ਉਹ ਕੁਦਰਤ ਨਾਲ ਪਿਆਰ ਕਰਦੇ ਨੇ, ਉਹਨਾਂ ਨੇ ਉਹ ਛੇੜਿਆ ਨਹੀਂ ਹੋਇਆ ਨੋਮੀਨੇਸ਼ਨ, ਉਹ ਆਪਣੇ ਨੂੰ ਵੀ ਘੱਟ ਪੋਲਿਊਸ਼ਨ ਕਰਦੇ ਨੇ।
ਤੇ ਇਹਦਾ ਮਤਲਬ ਫਿਰ ਜਿਹੜੇ ਆਪਣੇ ਜਿਹੜੇ ਇੱਥੇ ਵਾਲੇ tractor ਉਹ ਫਿਰ ਪੋਲਿਊਸ਼ਨ ਜ਼ਿਆਦਾ ਕਰਦੇ, ਜਿਹੜੇ ਵੈਸੇ ਓਰੀਜਨਲ ਵੀ ਆ?
ਨਹੀਂ, ਉਹ ਉੱਥੇ ਓਰੀਜਨਲ ਕਰਦੇ ਨਹੀਂ ਪੋਲਿਊਸ਼ਨ, ਤਾਂ ਹੀ ਤਾਂ ਓਰੀਜਨਲ ਘੱਟ ਕਰਕੇ ਦਿੰਦੇ ਨੇ ਉਹ।
ਨਹੀਂ ਨਹੀਂ, ਜਿਹੜੇ ਆਪਣੇ ਵਾਲੀ ਕੰਪਨੀਆਂ ਆ ਗਈਆਂ।
ਇਹ ਆਪਣੇ ਵਾਲੀ ਵੀ ਘੱਟ ਕਰਦੀਆਂ ਨੇ ਪੋਲਿਊਸ਼ਨ।
ਅੱਛਾ, ਅੱਛਾ।
ਇਹ ਵੀ ਤਾਂ ਹੀ ਤੇਲ ਘੱਟ ਖਾਂਦੇ ਨੇ। ਹੁਣ ਇੱਕ ਗੱਲ ਹੋਰ ਆ, ਪਾਵਰਾਂ ਦਾ ਫਰਕ ਪੈ ਜਾਂਦਾ, ਰੌਲਾ ਪਾ ਲੈਂਦੇ ਜੀ ਇਹ ਤੇਰਾ ਮੇਰਾ ਜੋਧਰ ਜੋੜ ਘੱਟ ਮਾਰਦਾ। ਇੱਕ ਨੈਟ ਤੇ ਗੂਗਲ ਤੇ ਸਰਚ ਕਰ ਲਿਓ ਬੁੱਧਨੀ ਰਿਪੋਰਟ, ਠੀਕ ਹੈ ਜੀ, ਐਮਪੀ ਦੇ ਵਿੱਚ ਬਣੀ ਆ। ਜਿੰਨੇ ਵੀ ਆ ਟਰੈਕਟਰ ਮੋਡੀਫਿਕੇਸ਼ਨ ਵਾਲੇ ਨੇ, ਇਹ ਆਪਣਾ tractor ਦੇਣ ਉੱਥੇ ਮੋਡੀਫਿਕੇਸ਼ਨ ਕਰਕੇ ਇੰਜਣ ਨੂੰ ਬੁੱਧਨੀ ਵਾਲਿਆਂ ਨੂੰ ਵੀ ਸਾਡਾ ਬਾਈ ਪਾਸ ਕਰਕੇ ਦੇ ਦੇ ਇਹ, ਵੀ ਨਾਲੇ ਪਾਵਰ ਪਤਾ ਲੱਗ ਜੂ ਕਿੰਨੀ ਆ ਤੁਹਾਡੀ।
ਹਾਂ।
ਇੱਕ ਹੋਰ ਗੱਲ ਦੱਸਦਾ, ਇਹ ਟਰੈਕਟਰ ਪਾ ਕੇ ਕਹਿੰਦੇ ਨੇ ਹਲ ਖਿੱਚਦੇ ਨੇ ਇਹ ਫਲਾਨਾ ਫਿਰ। ਹੁਣ ਆਹ ਟਾਇਰ ਆ 16 ਦਾ ਡਾਇਆ, 4 8 8 3 ਟਾਇਰ ਦਾ ਡਾਇਆ, ਇਹਦੀ ਸ਼ਮਤਾ ਹੈ ਵੀ ਇਹਨੇ 8 ਤਵੀਆਂ ਖਿੱਚਣੀਆਂ, 10 ਤਵੀਆਂ, ਹੁਣ 32 ਤਵੀਆਂ ਕਿੱਥੇ ਖਿੱਚ ਲੂਗਾ ਜੀ ਉਹ?
ਕਿੱਥੋਂ ਖਿੱਚ ਲੂਗਾ? ਹਾਂ, ਸਹੀ ਗੱਲ।
ਉਹ ਖੇਤ ਆਪਣਾ, ਹੁਣ ਗੱਲ 100 ਕੋ ਗੱਲ ਨਹੀਂ ਕਹਿਣ ਦਾ, ਟਾਈਮ ਤੇਰਾ ਜਗ੍ਹਾ ਤੇਰੀ, ਅਸੀਂ ਆਵਾਂਗੇ।
ਹਾਂ, ਜਗ੍ਹਾ। ਹਾਂ,
ਹੈਂ, ਇਹਨਾਂ ਦਾ ਟਾਈਮ ਵੀ ਆਪਦਾ, ਜਗ੍ਹਾ ਵੀ ਆਪਦੀ ਕਰੀ ਜਾਂਦੇ, ਕੁੱਤੀ ਕਿੱਦਾਂ ਖੇਡੀ ਕਰੀ ਜਾਂਦੇ, ਕਰੀ ਆ ਉੱਥੇ, ਅਸੀਂ ਕੀ ਲੈਣਾ। ਜਰਾ ਸਾਨੂੰ ਟਾਈਮ ਦਿਓ, ਦੱਸੋ, ਅਸੀਂ ਵੀ ਤੁਹਾਨੂੰ ਦੱਸੀਏ ਵੀ ਹਾਂ ਕਿਵੇਂ ਮੋਡੀਫਾਈ ਕਰਦੇ ਹੋ ਤੁਸੀਂ, ਕੀ ਕਰਦੇ ਹੋ।
ਸਹੀ ਹੈ। ਹਾਂ ਹਾਂ,
ਟਾਇਰਾਂ 'ਚ ਪਾਉਂਡ 50 50 ਹਾਫ ਪਾਉਂਡ ਕਰ ਲੈਂਦੇ ਨੇ ਇਹ ਉਸ ਟਾਈਮ, ਜਾਂ ਮੋਡੀਫਿਕੇਸ਼ਨ ਕਰਕੇ ਜਾਂ tractor ਨੂੰ ਦਿਖਾਉਂਦੇ ਨੇ ਨਾ, ਉਹ ਟਾਇਰ ਥੱਲੇ ਲੱਗਦਾ ਪਤਾ ਕੀ ਹੁੰਦਾ, ਉਹ ਟਾਇਰ ਥੱਲੇ ਲੱਗਦਾ ਹੀ ਇੰਨਾ ਕੁ ਹੁੰਦਾ।
ਠੀਕ ਹੈ। ਹਾਂ, ਅੱਛਾ ਜੀ,
ਬਹੁਤ ਕੁਝ ਕਰਦੇ ਨੇ ਇਹ।
ਠੀਕ ਹੈ।
ਹਾਂ, ਸਾਨੂੰ ਕਦੇ ਪਤਾ ਨਹੀਂ ਕਿ ਸਾਨੂੰ ਕੀ ਬਣਾਉਂਦੇ ਨੇ। ਮੈਂ ਖਿਚਾਈ tractor ਨੇ ਸਲਿਪਿੰਗ ਜ਼ਿਆਦਾ ਦੇਈ ਜਾਣੀ ਆ, tractor ਨੂੰ ਸਾਹ ਮਿਲ ਜਾਂਦਾ, ਜਾਂ ਟਾਇਰ ਸਾਰਾ ਥੱਲੇ ਲੱਗੂ, tractor ਦੀ ਆਂਦਰਾਂ ਨਿਕਲ ਜਾਂਦੀਆਂ ਨੇ, ਜਾਨ ਨਿਕਲਣੀ ਆ, ਉਹ ਟਾਇਰ ਦੀ ਇੰਨੀ ਕੁੱਡੀ ਲੱਗਦੀ ਆ, ਉਨੀ ਖਿਚਾਈ ਕਰੀ ਤਾਂ ਸਲਿਪਿੰਗ ਜ਼ਿਆਦਾ ਹੀ ਆ, ਸਲਿਪਿੰਗ ਤਾਂ ਦਿਖਾਉਂਦੇ ਨਹੀਂ, ਮਗਰ ਦਿਖਾਈ ਜਾਂਦੇ ਨੇ ਇਹ।
ਤੇ ਉਹਦੇ ਨਾਲ ਫਿਰ ਖਿਚਾਈ ਕਿਵੇਂ ਕਰਦਾ ਜੀ? ਹਾਂ ਹਾਂ ਹਾਂ,
ਆਹ ਦੇਖੋ ਜੀ, ਉਹ ਐਂ ਕਰਤਾ ਜੀ, ਉਹ ਕਰਤਾ। ਇੱਕ ਹੋਰ ਗੱਲ ਆ, ਹੁਣ ਆਹ tractor ਆ 30 ਪਾਵਰ ਦਾ, ਇਹਨੇ 1800 ਤੇ ਜਾ ਕੇ ਆਪਣੀ 22 ਪਾਵਰ ਕੱਢਣੀ ਆ, 23 ਪਾਵਰ, ਠੀਕ ਆ, ਫੁੱਲ ਰੇਸ ਤੇ।
ਹੂੰ ਹੂੰ
ਬਾਕੀ ਉਹ ਹੁਣ 2200 ਰੇਟਡ RPM ਆ, ਉਹ 1800 ਤੇ ਕੱਢਦਾ 45 ਪਾਵਰ, ਇਹ 3000 3500 RPM ਕਰ ਦਿੰਦੇ ਨੇ।
ਹੂੰ,
ਜਿਹੜਾ 50 ਪਾਵਰ ਨੂੰ ਤੁਸੀਂ ਜਦ 2200 ਵਾਲੇ ਨੂੰ 3500 RPM ਤੇ ਲੈ ਕੇ ਕਿੰਨੀ ਪਾਵਰ ਵੱਧ ਗਈ?
ਹਾਂ,
ਐਟੋਮੈਟਿਕ 65 ਹੋ ਗਈ ਉਹ,
ਹੋ ਗਈ, ਹੋ ਗਈ, ਹੋ ਗਈ, ਬਿਲਕੁਲ।
ਐਟੋਮੈਟਿਕ 65 ਹੋ ਗਈ ਉਹ ਜਦ 3500 4000 RPM ਕਰਤਾ ਤੁਸੀਂ ਉਹ।
ਹਾਂ ਹਾਂ ਹਾਂ
ਇੱਕ ਤੁਸੀਂ ਉਹਨੂੰ ਆਕਸੀਜਨ ਜ਼ਿਆਦਾ ਦਿੱਤੀ, ਅੱਗ ਆਕਸੀਜਨ ਨਾਲ ਪੈਣੀ ਆ।
ਹਾਂ,
ਆਪਾਂ ਅੱਗੇ ਪੁਰਾਣੇ ਟਾਈਮ ਖੂਹਾਂ 'ਚ ਕੀ ਕਰਦੇ ਹੁੰਦੇ ਸੀਗੇ, ਜਦ ਗੈਸ ਹੁੰਦੀ ਥੱਲੇ ਦੀਵਾ ਭੇਜਦੇ ਸੀਗੇ, ਉਹ ਬੁੱਝ ਜਾਂਦਾ ਸੀ।
ਹੂੰ ਹੂੰ
ਜਦ ਪਿਸਟਨ ਦੇ ਵਿੱਚ ਬਲਾਕ ਦੇ ਵਿੱਚ ਜਿੰਨੀ ਆਕਸੀਜਨ ਉਨਾ ਬਲਾਸਟ ਵੱਡਾ ਹੋਣਾ, ਆਹ ਚੀਜ਼ ਆ।
ਹੂੰ
ਫਿਰ ਇਹ ਪੰਪ ਨਾਲ ਛੇੜਛਾੜ ਨਹੀਂ ਕਰਦੇ ਨੇ, ਪਲੰਜਰ ਬਦਲ ਦਿੰਦੇ ਨੇ, ਠੀਕ ਆ।
ਹੂੰ
ਉਸ ਤੋਂ ਬਾਅਦ ਮਗਰ ਉੱਥੇ ਨਹੀਂ ਖੜਦੇ, ਫਿਰ ਮਗਰ ਇਹ ਵੇਟ ਪਾ ਦਿੰਦੇ ਨੇ, ਦੂਜਾ ਵੇਟ ਥੋੜ੍ਹਾ ਭਾਰੀ ਪਾ ਦਿੰਦੇ ਨੇ, tractor ਮਰਦਾ ਨਹੀਂ।
ਹੂੰ
ਇਹ ਹੁਣ ਕਹੀ ਜਾਂਦੇ ਨੇ ਸਾਡਾ ਖੇਤ 'ਚ ਖਰਚਾ ਘੱਟ ਗਿਆ। ਤੁਹਾਨੂੰ ਮੈਂ ਦੱਸਦਾ ਹੋਰ ਕੀ ਹੁੰਦਾ।
ਹਾਂ
ਇਹ ਜਿਹੜੇ ਮੋਡੀਫਾਈ tractor ਕਰਨ, ਸੜਕ 'ਤੇ ਜਾ ਕੇ ਦੇਖਿਓ, ਸੜਕ 'ਤੇ ਖਰਚਾ ਵਧਾ ਦਿੰਦੇ ਨੇ।
ਹਾਂ,
ਜਿਹਨੇ ਸੜਕ 'ਤੇ ਜਾਣਾ, ਸੜਕ 'ਤੇ ਨਹੀਂ ਫਿਰ ਉਨਾ ਹੀ ਖਾਣਾ।
ਹੂੰ, ਓਨਾ ਹੀ ਖਾਣਾ।
ਜਿਹੜਾ ਆਮ tractor ਹੁਣ ਇਹ ਜੇ ਖੇਤ ਸੜਕ 'ਤੇ 1.5 ਲੀਟਰ ਖਾਂਦਾ ਘੰਟੇ ਦਾ, ਤਾਂ ਖੇਤ 'ਚ 2 ਖਾਂਦਾ, ਉਹਨੇ ਫਿਰ ਸੜਕ 'ਤੇ ਵੀ 2.5 ਖਾਣਾ।
ਹੂੰ ਹੂੰ, ਢਾਈ ਖਾਣਾ,
ਇਹ ਗੱਲਾਂ ਨਹੀਂ ਜਾਣਕਾਰੀ ਦਿੰਦੇ ਹੈਗੇ ਉਹ ਆਪਣੇ ਵੀਰ।
ਸਹੀ ਹੈ,
ਕਿਸੇ ਨੇ ਵੀਡੀਓ ਪੀਪੀ ਲਾ ਕੇ ਨਹੀਂ ਹਜੇ ਤੱਕ ਪਾਈ, ਜਿੰਨੇ ਵੀ ਮੋਡੀਫਿਕੇਸ਼ਨ ਵਾਲੇ ਨੇ, ਇਹ ਤਾਂ ਲਾਉਣ ਪੀਪੀ ਸਾਈਡ 'ਤੇ ਟੰਗ ਕੇ ਨਾ 2 ਲੀਟਰ ਵਾਲੀ, ਘੰਟੇ ਦੀ ਵੀਡੀਓ ਪਾ ਦੇਣ, ਚਲਾਉਣ ਨੂੰ 3500 RPM ਘੰਟੇ ਤੇ।
ਬਿਲਕੁਲ।
ਫਿਰ ਪਤਾ ਲੱਗਣਾ ਵੀ ਇਹ ਬਲਾਸਟ, tractor ਬਲਾਸਟ ਕਿੱਡਾ ਕਰਦਾ। ਉਹਨੇ ਨਹੀਂ ਚੱਲਣੀ ਹੀਟ। ਉਹ ਜਿੰਨਾ ਚਿਰ ਮੋਡੀਫਾਈ ਕਰਦੇ ਨੇ, ਥੋੜਾ ਜਿਹਾ ਟਾਈਮ ਕਰ ਦਿੰਦੇ ਨੇ ਉਹ। ਜਿਹੜਾ ਵੀ ਗੇੜਾ ਐ ਲਗਾਤਾਰ ਕਿਸੇ ਨੇ ਨਹੀਂ ਚੱਲਣਾ।
ਵੀ ਆਪਾਂ ਉਹ ਚਲਾਉਣੇ ਤਾਂ ਨਾਰਮਲ ਰੇਸ ਤੇ ਹੀ ਆ, ਵਾਹਨ ਤਾਂ ਆਪਾਂ
ਉਹਨੇ ਨਹੀਂ ਚੱਲਣਾ ਹੈਗਾ ਨਾਰਮਲ ਰੇਸ ਤੇ। ਨਾਲੇ ਬਾਕੀ ਮੇਨ ਮੁੱਦਾ ਤਾਂ ਸਾਡਾ ਜਿਹੜੀ ਹਵਾ, ਪਾਣੀ, ਕੁਦਰਤ, ਤੁਸੀਂ ਇਹ ਨਾ ਖਰਾਬ ਕਰੋ।
ਬਿਲਕੁਲ।
ਬਾਈ ਇੰਨੀ ਕੁ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਭਾਈ ਜਿਹੜੇ ਵੀ ਕਰਾਉਣੇ ਵਾਲੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਇਹ ਆਪਣੇ ਧਰਤੀ ਆ, ਆਪਾਂ ਇਹਦੇ ਦਿਨ ਰਾਤ ਕੱਟਣ ਆਏ ਆ, ਮੇਲਾ ਇਹ ਕੋਈ, ਇੱਥੇ ਆਪਣੀ ਕੋਈ ਜੰਗ ਨਹੀਂ ਹੈਗੀ।
ਸਹੀ ਗੱਲ।
ਇੱਥੇ ਵੱਡੇ ਵੱਡੇ ਸਿਕੰਦਰ ਵਰਗੇ ਬਾਦਸ਼ਾਹ ਸਾਰੇ ਆ ਕੇ ਚਲੇ ਗਏ ਨੇ।
ਬਿਲਕੁਲ।
ਆਪਾਂ ਇੱਥੇ ਰਹਿਣ ਆਏ ਆ, ਥੋੜਾ ਜਿਹਾ ਬਥੇਰਾ, ਠੀਕ ਆ। ਕੀ ਨਹੀਂ ਪਤਾ ਕਦ ਮੁੱਕ ਜਾਣਾ, ਕੋਈ 20 ਸਾਲ ਉਮਰ ਹੈ ਕਿਸੇ ਦੀ, 40 ਹੈ ਕਿਸੇ ਦੀ, 50 ਕਿਸੇ ਦੀ, 60 ਆ, ਇਹ ਸਵਾਸ ਨੇ ਭੁਗਤਦੇ ਨੇ। ਪਰ ਹਾਂ, ਜੇ ਤੁਸੀਂ ਕੁਦਰਤ ਨਾਲ ਛੇੜਖਾਨੀ ਕਰੋਗੇ, ਉਹ ਤੁਹਾਨੂੰ ਭੁਗਤਣੀ ਪੈਣੀ ਆ। ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਭੁਗਤਣਗੀਆਂ ਜਾਂ ਆਪਣੇ ਭੁਗਤਣਗੇ ਗਾਹਾਂ, ਠੀਕ ਆ। ਇਹ ਛੇੜਖਾਨੀ ਨਾ ਕਰੋ।